ਮੇਰਾ ਮਤਲਬ ਹੈ 2000 ਲੀਟਰ ਹੋਰ ਡੀਜ਼ਲ ਭੇਜ ਦੂੰਗਾ। ਆ ਵੀ ਪੈਸਾ ਇਕੱਠੇ ਰਲ ਕੇ ਕਰ
ਹਾਂ, ਹੈਗਾ ਗਗਨ।
ਮੈਂ ਗੁਲਜ਼ਾਰੀ ਨੂੰ ਫੜਾਉਣਾ ਜੀ ਇਹ।
ਨਹੀਂ, ਨਹੀਂ, ਕੋਈ ਕੋਈ ਮੇਰਾ ਮਤਲਬ ਹੈ।
ਗਗਨ ਨੂੰ ਫੜਾਉਣਾ।
ਸਰਕਾਰ ਦੇ ਚੇਅਰਮੈਨ ਹਾਂ ਮੈਂ, ਪਰ ਅਸੀਂ ਸਾਡੀ ਜਨੂੰਨ ਹੈ ਅਕਾਲੀ ਦਲ ਦਾ ਕੰਮ ਕਰਨਾ।
ਨਹੀਂ, ਠੀਕ ਹੈ।
ਬਿਲਕੁਲ ਜੀ, ਅਸੀਂ ਕੋਈ ਕਿਸੇ ਤਰ੍ਹਾਂ ਦਾ ਸਾਡਾ ਨਾ ਇੱਧਰ ਨਾ ਬਗਾਨਾ, ਨਾ ਇੱਧਰ ਨਾ ਬਗਾਨਾ। ਅਸੀਂ ਚਾਹੁੰਦੇ ਹਾਂ ਰਲ ਮਿਲ ਕੇ ਸਾਡਾ ਹੱਲ ਕੀਤਾ
ਸੋ ਮੈਂ ਉਹੀ ਕਹਿ ਰਿਹਾ ਨਾ, ਮੈਂ ਗਗਨ ਨੂੰ ਕਹਿ ਦਿੱਤਾ ਹੈ, ਪੈਸੇ ਮੈਂ ਦੇ ਅੱਛਾ, 2000 ਲੀਟਰ ਮੈਂ ਭੇਜ ਦੂੰਗਾ ਸ਼ਾਮ ਤੱਕ।
ਕੋਈ ਚੱਕਰ ਨਹੀਂ।
ਠੀਕ ਹੈ, ਹੋਰ ਵੀ ਲੋੜ ਪਈ, ਠੀਕ ਹੈ, 2-3000 ਲੀਟਰ ਮੈਂ ਭੇਜ ਦੂੰਗਾ।
ਇੱਕ ਨਿਰਮਲ।
ਅੱਛਾ, ਇੱਕ ਹੋਰ ਵੀ ਕਰਾਂਗੇ ਇੱਥੇ, ਪਰ ਜ਼ਮੀਨ ਤੇ ਤਾਂ ਨਹੀਂ ਗਿਆ ਹਾਲੇ ਪਾਣੀ?
ਨਹੀਂ, ਹਾਲੇ।
ਫਿਰ ਤੁਸੀਂ ਐਂ ਕਰੋ ਯਾਰ,
ਨਹੀਂ ਲੱਗੇ ਹੋਏ।
ਡੀਜ਼ਲ ਦੀ ਕਮੀ ਨਹੀਂ ਆਊ ਤੁਹਾਨੂੰ, ਡੀਜ਼ਲ ਦੀ ਕਮੀ ਨਹੀਂ ਆਊ, ਮੈਂ
ਬੱਚਾ ਬੱਚਾ ਬੰਨਾ ਦੇ ਜੀ, ਸਾਡਾ ਬੱਚਾ ਬੱਚਾ ਘਰ ਨਹੀਂ ਗਿਆ ਜੀ ਬਿਲਕੁਲ ਵੀ।
ਨਹੀਂ, ਆ ਦਿਨ ਰਾਤ ਉਹ ਜਦੋਂ ਪਹੁੰਚੇ ਨਹੀਂ।
ਪਰਸੋਂ ਸਾਡੀ ਲੀਡਰਸ਼ਿਪ ਹਲਕੇ ਤੇ ਆਈ, 1.25 ਲੱਖ ਰੁਪਏ ਦੇ ਸਾਨੂੰ ਦੇ ਕੇ ਗਏ। ਗੁਲਜ਼ਾਰ ਜੀ ਸਾਡੇ ਨਾਲ ਦਿਨ ਰਾਤ ਖੜੇ ਨੇ। ਨਿਰਮਲ ਖੜੇ ਨੇ ਸਾਡੇ ਵਾਸਤੇ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਹਾਂਜੀ।
ਪੰਜਾਬ ਦਾ ਸ਼ੇਰ
ਓਏ ਕਾਪੀ ਇਹ ਤਾਂ ਚੱਕ ਕੇ ਦਿਖਾ ਦੇ ਕਿੰਨਾ ਬਾਈ ਓਏ।